ਉਥੋਂ ਆਏ ਬਾਜ ਕਹਿੰਦੇ ਵੀ ਚੂੜਿਓ ਤੁਹਾਨੂੰ ਐ ਕਰਦਾਂਗੇ ਜੈਂ ਕਰਦਾਂਗੇ ਤੁਹਾਨੂੰ ਛੱਡਣਾ ਨਹੀਂ ਜਾ ਬਹੁਤ ਜ਼ਿਆਦਾ ਘਰ ਦੇ ਬਾਹਰ ਹੀ ਗੋਲੀ ਚੱਲੀ ਆ ਜਿੰਨੇ ਪਿੰਡ ਦੇ ਮੁੱਖ ਪ੍ਰਧਾਨ ਚ ਸਾਰਿਆਂ ਨੇ ਚਲੇ ਇਦਾਂ ਛੋਟੇ ਛੋਟੇ ਬੱਚੇ ਵੀ ਸਾਰਾ ਬਾਜ਼ਾਰ ਫੁੱਲ ਹੋਇਆ ਉਹਨਾਂ ਦੀ ਵੰਨ ਨੇ ਉਹ ਤਾ ਕਤਰਾ ਕਤਰਾ ਨਹੀਂ ਜਾਣ ਇੱਕ ਗੋਲੀ ਸਰ ਦੋ ਬੰਦਿਆਂ ਦੇ ਲੱਗੇ ਇੱਕ ਲੇੜੀ ਚ ਥੋੜੇ ਨਵਾ ਤੇ ਸਖਤ ਕਾਰਵਾਈ ਕੀਤੀ ਗਿਆ ਜਨ ਹਿਤੇਸ਼ੀ টিআরপি ਨਹੀਂ ভরসা ਆਪਕਾ ਸਰ ਸਾਡੇ ਘਰ ਦੇ ਬਾਹਰ ਹੀ ਗੋਲੀ ਚੱਲੀ ਜਾ ਨਿਆਣਿਆਂ ਬ੍ਰਾਹਮਣਾ ਕੀ ਹੋਇਆ ਕੀ ਪਰ ਆਪਾਂ ਦੇ ਇੱਥੇ ਸ਼ਹਿਰ ਆਪਾਂ ਕੰਮ ਕਰਦੇ ਆਂ ਆਪਾਂ ਘਰ ਗਏ ਤੇ ਰੋਟੀ ਪਾਣੀ ਖਾਦਾ ਤੇ ਉਹ ਕਿਤੇ ਖਰਾਫਾਂ ਤੋਂ ਬੇਸੁੱਟਿਆ ਸੀ ਤੇ ਨਿਆਣੇ ਲਾਉਣਗੇ ਉਹ ਉੱਤੇ ਮੁੰਡਾ ਉੱਤੇ ਚੜਿਆ ਨਾ ਥੱਲੋਂ ਸੋਚ ਲਾਉਂਦੀ ਬਿਲੋਂ ਉਹਨੂੰ ਉੱਥੇ ਮਾਰਨ ਲੱਗੇ ਉੱਥੋਂ ਆਏ ਬਾਜ ਕਹਿਣੇ ਵੀ ਚੂੜਿਓ ਤੁਹਾਨੂੰ ਐਂ ਕਰਦਾਂਗੇ ਜਿਆ ਕਰਦਾਂਗੇ ਤੁਹਾਨੂੰ ਛੱਡਣਾ ਨਹੀਂ ਜਾ ਬਹੁਤ ਜ਼ਿਆਦਾ ਇੰਨਾ ਛੋਟੇ ਛੋਟੇ ਬੱਚੇ ਵੀ ਸਾਰਾ ਬਾਜ਼ਾਰ ਫੁੱਲ ਹੋਇਆ ਉਹਨਾਂ ਨੇ ਵੇਖਣ ਨੇ ਉਹ ਤੱਕ ਤੜਾ ਤੜਾ ਕਿੰਨੀ ਜਿਆਦਾ ਸਮੁੰਦਰੀ ਹਏ ਜਨਰਲ ਕੋਟਾ ਚੜ੍ਹ ਸੀ ਇਹਨਾਂ ਸਰ ਕਬਲ ਨਹੀਂ ਕਬਲ ਹੀ ਸਰ ਮੋਹਰ ਵਾਲਾ ਬੰਦਾ ਸਰਪੰਚ ਕੋਲ ਸੁਦੇਵ ਸਿੰਘ ਨਾਲ ਨਵ ਉਹ ਰਾਜਾ ਰਾਜਾ ਤੇ ਸਰ ਇਹ ਬਾਹਰੋਂ ਵੀ ਬੰਦੇ ਆ ਗਏ ਸੀ ਕਿੰਨੇ ਜਣਾਂ ਨੇ ਗੋਲੀ ਲੱਗੀ ਭਾਜੀ ਇੱਕ ਗੋਲੀ ਸਰ ਦੋ ਬੰਦੇ ਲੱਗੇ ਇੱਕ ਲੇਡੀ ਇੱਕ ਜੀ 300 ਕਿਲੇ ਪੁਲਸ ਆਈਏ ਤੇ ਕੀ ਕਰ ਰਹੀ ਸਰ ਆਈ ਸਰ ਮੋੜਾਈ ਪੁਲਸ ਦੇ ਆਈ ਜਾਣੇ ਮਾਨੂੰ ਇਨਸਾਫ ਚਾਹੀਦਾ ਵੀ ਇੰਦਾਂ ਦੇ ਬਹੁਤ ਮੁਸ਼ਕਲ ਕਰ ਲਿਆ ਤੇ ਇਹ ਤੋਂ ਪਿੰਡ ਛੱਡ ਕੇ ਕਿੱਡੇ ਬੰਦੇ ਚੱਲਦੇ ਸਰ ਉਹਨਾਂ ਨਾਮ ਪਤਾ ਨਹੀਂ ਵੀ ਲਾਇਸੈਂਸੀ ਕਿਨੇ ਕੀ ਮੰਗ ਕਰਦੇ ਹੋ ਆਈ ਤੇ ਜਰਾ ਨੇ ਵੀ ਉਹਨਾਂ ਇਨਸਾਫ ਚਾਹੀਦਾ ਉਹ ਐ ਕੁਛ ਨਹੀਂ ਕੋਈ ਤੇ ਵੇਖੋ ਜੀ ਉਹਨਾਂ ਨੇ ਟਰਾਂਸਫਰਮ ਤੋਂ ਤਾਰ ਲਾਉਂਦੇ ਸੀ ਕਿਉਂਕਿ ਉਹ ਤਰ ਟਰਾਂਸਫਰਮ ਤੋਂ ਫੇਸੁੱਡਿਆ ਸੀ ਤੇ ਇਹਨਾਂ ਦੀ ਸੋਚ ਕੱਟਿਆ ਇਸੇ ਮੁੰਡੇ ਨੇ ਕੱਟਿਆ ਜਿੰਨੇ ਗੋਲੀ ਮਾਰੀ ਕੀ ਨਾ ਕੀ ਮੁੰਡੇ ਦਾ ਉਹਦਾਂ ਕਵਲ ਕਿੰਨੇ ਯਾਰਾਂ ਨੇ ਗੋਲੀ ਚਲਾਈ ਆ ਇਹ ਸਾਰਿਆਂ ਦੇ ਜਿੰਨੇ ਪਿੰਡ ਦੇ ਪ੍ਰਧਾਨ ਚ ਸਾਰਿਆਂ ਨੇ ਚਲਾਈ ਸਾਰਿਆਂ ਨੇ ਇਹ ਨਾਂ ਦਾ ਕੀ ਲਾ ਕੇ ਇੱਕ ਦਰਾਂ ਸਰਪੰਚ ਸੁਖਦੇਵ ਸਿੰਘ ਸੁਖਨੰਦਰ ਸਿੰਘ ਉਹਦੇ ਕੀ ਹੁੰਦੇ ਦਾ ਨਾਮ ਨਵ ਰਾਜਾ ਕਿਹਦੇ ਪੁਲਿਸ ਆਈ ਕੀ ਕਾਰਵਾਈ ਕੀਤੀ ਗਈ ਰਾਜਾ ਕੋਈ ਕਾਰਵਾਈ ਨਹੀਂ ਕੋਈ ਕਾਰਵਾਈ ਨਹੀਂ ਕੀਤੀ ਜੀ ਕਿਹੜੇ ਕਿਹੜੇ ਗੋਲੇ ਲੱਗੇ ਗੋਲੀ ਦੋ ਜਾਨਾਂ ਦੇ ਤੇ ਲੱਗੀ ਜੇ ਇੱਕ ਪਲਵਿੰਦਰ ਕੌਰ ਦੇ ਲੱਗੀ ਆ ਇੱਕ ਉਹਦਾ ਚਲੋ ਸਿੱਧੇ ਨਾਟਕ ਮੈਨੂੰ ਪਤਾ ਨਹੀਂ ਤਾਂ ਤੁਲਾ ਪਾਈ ਨਹੀਂ ਛੋਟਾ ਨਾ ਰੱਖਿਆ ਦਾ ਇੱਕ ਉਹਦੇ ਲੱਗੀ ਸੀ ਉਹ ਜਮਕੇ ਦੇ ਪਹੁੰਚੀ ਹਾਂਜੀ ਨਹੀਂ ਉੱਥੇ ਨਹੀਂ ਕੋਈ ਪਹੁੰਚਿਆ ਉਦੋਂ ਕੀ ਕਾਰਵਾਈ ਕੀਤੀ ਜਾਰੇ ਹੁਣ ਇਹਨਾਂ ਵਾਸਤੇ ਸਖਤ ਕਾਰਵਾਈ ਕੀਤੀ ਜਾ ਅਸੀਂ ਮਾਂ ਹੀ ਸਾਡੇ ਮਾਂ ਬੱਚੇ ਬੱਚੇ ਤੇ ਸਾਡੇ ਇਹ ਵੀ ਅੰਨੇ ਬਾਹਰ ਨਾਲ ਗੋਲੀਆਂ ਚਲਾਈਆਂ ਜੀ ਹਾਂਜੀ ਕਿੰਨੇ ਜਣਿਆਂ ਦੀ ਗੋਲੀ ਲੱਗੀ ਦੋ ਜਣਿਆਂ ਦੀ ਮੈਰੀਮ ਰਾਮਾ ਪਿੰਡਾ ਜੀ ਜੋ ਸਾਨੂੰ ਖਬਰ ਮਿਲੀ ਪੌਣੇ ਦਾ ਸਕਰੀਬ ਇੱਕੋ ਲਾਈਟ ਦਾ ਬਿਜਲੀ ਦਾ ਸਗੀ ਸਮੱਸਿਆ ਉਹਨਾਂ ਨੇ ਜਿਹੜਾ ਸਵਿੱਚ ਛੱਡੇ ਛੱਡਿਆ ਸੀਗਾ ਤੇ ਦੂਸਰੀ ਧਿਰ ਉਹਨੂੰ ਸਵਿੱਚ ਲਾਉਣ ਆ ਗਈ ਲਾਈਟ ਬੰਦ ਤੋਂ ਤੇ ਟਕਰਾਅ ਹੋ ਗਿਆ ਗੋਲੀ ਚੱਲੀ ਫਿਰ ਉਹ ਹਸਪੀਟਲ ਪਹੁੰਚਿਆ ਦੋ ਬੰਦੇ ਇੰਜਰਡ ਨੇ ਤੇ ਇੱਕ ਲੇਡੀ ਆ ਪਲਵਿੰਦਰ ਕੌਰ ਤੇ ਜਗਪ੍ਰੀਤ ਜੀ ਉਹ ਐਡਮਿਟ ਨੇ ਉਹਨਾਂ ਦਾ ਟ੍ਰੀਟਮੈਂਟ ਚੱਲ ਰਿਹਾ ਤੇ ਇਹਨਾਂ ਦੇ ਪਰਿਵਾਰ ਨੂੰ ਮਿਲੇ ਜੋ ਆਨ ਮੈਰਿਡ ਜੋ ਇਹਨਾਂ ਦੀ ਸਟੇਟਮੈਂਟ ਦੇ ਮੁਤਾਬਕ ਉਹਨੂੰ ਨਹੀਂ ਕਰ ਹੋਈ ਕਿ ਸਰ ਕਿੰਨੇ ਜਣਾਂ ਦੇ ਗੋਲੀ ਦੋ ਦੋ ਬੰਦੇ ਇੰਜਰਡ ਨੇ ਜੀ ਬਾਕੀ ਇਹਨਾਂ ਦੀ ਸਟੇਟਮੈਂਟ ਉਹ ਜਿਹੜੇ ਜਿਹੜੇ ਕਸੂਰਬਾਰ ਹੁੰਦੇ ਸਾਰਿਆਂ ਦੇ ਖਲਾਫ ਕਰ ਲਈ ਗਈ ਹੈ ਇੱਕ ਆ ਮੇਨ ਇਹਨਾਂ ਦੇ ਦੱਸਣ ਦਾ ਉਹ ਕਮਲ ਆ ਜੀ ਬਾਕੀ ਹੁਣ ਸਟੇਟਮੈਂਟ ਚ ਕੀ ਕੀ ਲਿਖਾਉਂਦੇ ਆ ਸਾਰਿਆਂ ਦੇ ਕਰ ਲਈ ਸਰ ਸਾਨੂੰ ਉਹਨੇ ਕਿਹਾ ਜੀ ਚਾਰ ਪੰਜ ਬੰਦੇ ਨੇ ਗੋਰੀ ਕਰਾਈ ਹੈ ਹਾਂ ਜੋ ਸਟੇਟਮੈਂਟ ਚਾਹੀਗਾ ਨਾ ਜਿਹੜਾ ਸਟੇਟਮੈਂਟ ਰਿਕਾਰਡ ਕਰ ਰਹੇ ਆ ਤੇ ਉਹਦੇ ਮੁਤਾਬਕ ਕਰ ਲਈ ਕਿ ਕਿ ਮੌਕੇ ਤੇ ਪਰਚਾ ਦਰਜ ਕਰਾਂਗੇ ਜਿਹੜੇ ਦੋਸ਼ੀ ਨੇ ਉਹ ਫੜਾਂਗੇ ਜਲਦੀ ਤੇ ਜਿਹੜੇ ਕੰਪਲੇਨੈਂਟ ਨੇ ਜੋ ਪੇਸ਼ ਹੈਗੇ ਨੇ ਉਹਨਾਂ ਦਾ ਪੂਰੀ ਹੱਕ ਦੱਸਣਾ ਗੋਲੀ ਕਿਹਦੇ ਆਪਨਾ ਗੋਲੀ ਚੱਲੀਗੀ ਕਿ ਪਤਾ ਲੱਗੇ ਇਹ ਹੁਣ ਡਾਕਟਰਾਂ ਦੀ ਰਿਪੋਰਟ ਤੋਂ ਤੇ ਉਹਨਾਂ ਦੀ ਸਟੇਟਮੈਂਟ ਤੋਂ ਪਤਾ ਲੱਗੇਗਾ ਇਹਨਾਂ ਦੱਸ ਰਿਹਾ ਵੀ ਲਾਇਸੈਂਸੀ ਰਵਾਲਵਰ ਸੀਗਾ ਲਾਇਸੈਂਸੀ ਰਵਾਲਵਰ ਨਾਲ ਗੋਲੀ ਚੱਲੀ ਆ ਬਾਕੀ ਹੁਣ ਵੈਰੀਫਾਈ ਤਸਦੀਕ ਤਪੀ ਇਸ ਤਰ੍ਹਾਂ ਕਰਦੇ ਦੇਖੋ ਜੀ ਉਹਨਾਂ ਨੇ ਟਰਾਂਸਫਰਮ ਤੋਂ ਉਤਾਰ ਲਾਉਂਦੇ ਸੀ ਤੇ ਇਹਨਾਂ ਦੇ ਸੋਚ ਕਟਿਆ ਇਸੇ ਮੁੰਡੇ ਨੇ ਕਟਿਆ ਜਿੰਨੇ ਗੋਲੀ ਮਾਰੀ ਆ ਓਥੋਂ ਆਏ ਬਾਜ ਕਹਿੰਦੇ ਵੇ ਚੂੜਿਓ ਤੁਹਾਨੂੰ ਐਂ ਕਰਤਾ ਕਿ ਜਿਆ